ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਸੰਗਰੂਰ ਪੁਲਿਸ ਨੇ ਜੇਲ੍ਹ ਦੇ ਵਿੱਚ ਬੰਦ ਪਿੰਡ ਰਾਏ ਤਰਾਣਾ ਦੇ ਨਸ਼ਾ ਤਸਕਰ ਸਰਪੰਚ ਗੁਰਜੀਤ ਸਿੰਘ ਭੂਰਾ ਫੌਜੀ ਦੀ ਪ੍ਰਾਪਰਟੀ ਅਤੇ ਸਾਰੇ ਬੈਂਕ ਖਾਤੇ ਫਰੀਜ਼ ਕਰ ਦਿੱਤੇ ਨੇ। ਇਸ ਤੋਂ ਇਲਾਵਾ ਉਸ ਦੇ ਤਿੰਨ ਏਕੜ ਜ਼ਮੀਨ ਅਤੇ ਪਰਿਵਾਰਕ ਮੈਂਬਰਾਂ ਅਤੇ ਟਾਇਲ ਫੈਕਟਰੀ ਦੇ ਬੈਂਕ ਖਾਤੇ ਵੀ ਫਰੀਜ਼ ਕਰ ਦਿੱਤੇ ਗਏ ਨੇ। ਇਸ ਵਾਰ ਗੁਰਜੀਤ ਭੂਰਾ ਨੇ ਜੇਲ੍ਹ ਦੇ ਵਿੱਚ ਬੈਠੇ ਨੇ ਹੀ ਸਰਪੰਚੀ ਦੀ ਚੋਣ ਜਿੱਤੀ ਸੀ। ਉਹ ਭੁੱਕੀ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ।
ਇਹ ਮੌਜੂਦਾ ਸਰਪੰਚ ਗੁਰਜੀਤ ਸਿੰਘ ਇਲੀਅਸ ਭੂਰਾ ਫੌਜੀ, ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਜੋ ਕੰਪੀਟੈਂਟ ਅਥਾਰਟੀ ਤੋਂ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰਸ ਸੀਗੇ, ਉਹ ਇਹਨਾਂ ਨੂੰ ਵੈਸੇ ਵੀ ਡਾਕ ਰਾਹੀਂ ਡਿਲੀਵਰ ਹੋ ਚੁੱਕੇ ਨੇ ਤੇ ਉਹਦਾ ਜਿਹੜਾ ਬਣਦੀ ਪ੍ਰੋਸੈਸ ਹੈ ਇਹਨਾਂ ਦੇ ਇੱਥੇ ਡਿਸਪਲੇ ਕਰਨਾ ਸੀ। ਉਹਦੇ ਲਈ ਮੈਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਏ ਹਾਂ ਤੇ ਉਹ ਆਰਡਰਸ ਇੱਥੇ ਚਿਪਕਾਏ ਅਸੀਂ। ਨਹੀਂ, ਇਹਦੇ ਚ ਇਹਨਾਂ ਦੇ ਨਾ ਸਤਾਈ ਕਨਾਲ ਜ਼ਮੀਨ ਦੇ ਆਰਡਰਸ ਨੇ, ਠੀਕ ਹੈ। ਇਹਨਾਂ ਦੇ ਅਕਾਊਂਟਸ ਜਿਹੜੇ ਇਹਨਾਂ ਦੇ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਕਾਊਂਟਸ ਨੇ, ਉਹ ਉਹ ਅਕਾਊਂਟ ਵੀ ਫਰੀਜ਼ ਹੋਏ ਨੇ, ਠੀਕ ਹੈ ਜੀ। ਤੇ ਹਾਂਜੀ, ਹਾਂ, ਟਰੈਕਟਰ ਤੇ ਅਕਾਊਂਟਸ ਤੇ ਪ੍ਰਾਪਰਟੀ ਸਤਾਈ ਕਨਾਲ, ਇਹ ਸਾਰੇ ਦੇ ਫਰੀਜ਼ਿੰਗ ਆਰਡਰਸ ਨੇ। ਤੇ ਦੂਸਰਾ ਮੈਂ ਦੱਸਣਾ ਚਾਹ ਰਿਹਾ ਵੀ ਅਸੀਂ ਬੜੀ ਸਖਤ ਸੰਕੇਤ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਸਾਲ ਦੇ ਵਿੱਚ ਚੌਵੀ ਚ ਅਸੀਂ ਬਾਰਾਂ ਕੇਸ ਤਿਆਰ ਕਰਕੇ ਭੇਜੇ ਸੀ। ਬਾਰਾਂ ਦੇ ਵਿੱਚੋਂ ਸਾਡੇ ਨੌਂ ਦੇ ਆਰਡਰਸ ਆ ਗਏ ਸੀਗੇ, ਤਿੰਨ ਪ੍ਰੋਸੈਸ 'ਚ ਨੇ। ਤੇ ਇਹ ਕੇਸ ਤਾਂ ਅਸੀਂ ਜਨਵਰੀ ਮਹੀਨੇ 'ਚ ਭੇਜਿਆ ਸੀਗਾ ਤੇ ਵਿਦਇਨ ਵੀਹ ਡੇਜ਼ ਵੀ ਇਹ ਕੇਸ ਫਰੀਜ਼ਿੰਗ ਆਰਡਰਸ ਹੋ ਕੇ ਆ ਗਏ।
ਅੱਜ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਡੇ ਰਿਸ਼ਤੇਦਾਰ ਦੀ ਪ੍ਰਾਪਰਟੀ ਫਰੀਜ਼ ਕਰਕੇ ਗਿਆ ਕਿ ਉਹ ਉਹਨਾਂ ਨੇ ਨਸ਼ੇ ਵੇਚ ਕੇ ਬਣਾਈ ਹੈਗੀ, ਕੀ ਕਹਿਣਾ ਚਾਹੋਗੇ?
ਇਹ ਸ਼ਰੇਆਮ ਜੀ ਇੱਕ ਸਰਕਾਰ ਦੀ ਪਾਲਿਸੀ ਬਹੁਤ ਮਾੜੀ ਹੈ ਜੀ। ਦੇਖਣਾ ਚਾਹੀਦਾ ਜੀ, ਜਿਵੇਂ ਸਾਡਾ ਜੱਦੀ ਮਕਾਨ ਹੈ ਜੀ, ਸਾਡੇ ਦਾਦਾ ਜੀ ਦੇ ਨਾਂ ਹੈ, ਜੱਦੀ ਸਾਡਾ ਪਾਇਆ ਹੋਇਆ ਜੀ। ਪਾਏ ਤੋਂ ਅਸੀਂ ਉਹਦਾ ਲੋਨ ਲੈ ਕੇ ਜੀ ਪੈਂਤੀ ਲੱਖ ਰੁਪਏ ਜੀ। ਫਿਰ ਸਾਡੀ ਫੈਕਟਰੀ ਹੈ ਜੀ, ਉਹ ਤੇ ਲੋਨ ਹੈ ਜੀ। ਤੇ ਜਿਹੜੀ ਜ਼ਮੀਨ ਦੀ ਗੱਲ ਕਰੀਏ ਸਤਾਈ ਕਨਾਲ ਦੀ ਜੀ, ਅਸੀਂ ਤੇਈ ਚੌਵੀ ਕਨਾਲ ਵੇਚ ਕੇ ਜੀ ਪਰਲੀ ਸਾਈਡ ਲਈਏ, ਇਕੱਠਾ ਕਰਿਆ ਬਾਣ ਜੀ। ਕੋਈ ਇੱਕ ਖੁੱਡ ਵੀ ਅਸੀਂ ਇਹ 'ਚ ਬਣਾਇਆ ਹੋਵੇ ਜਾਂ ਅਸੀਂ ਇਹ ਕੰਮ ਕਰਿਆ ਹੋਵੇ ਜੀ, ਅਸੀਂ ਇੱਥੇ ਮਰਜ਼ੀ ਪਿੰਡ 'ਚ ਇਹ ਚੀਜ਼ ਦਾ ਪਤਾ ਕਰ ਸਕਦੇ ਜੀ। ਬਾਕੀ ਆਪਣੇ ਤੁਹਾਡੇ ਸਾਹਮਣੇ ਹੀ ਹੈ ਜੀ, ਬਾਈ ਨੇ ਅੰਦਰ ਬਹਿ ਕੇ ਇਲੈਕਸ਼ਨ ਜਿੱਤੀ ਹੈ ਜੀ, ਛੇ ਸੌ ਪੱਚੀ ਵੋਟਾਂ ਦੀ ਜਿੱਤ ਹੋਈ ਹੈ।